News P B zero four ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਵੱਡੀ ਖਬਰ ਜ਼ਿਲ੍ਹਾ ਫਰੀਦਕੋਟ ਦੇ ਸਾਦਿਕ ਨੇੜੇ ਪਿੰਡ ਬੀਹਲੇਵਾਲਾ ਤੋਂ ਆ ਰਹੀ ਹੈ, ਜਿੱਥੇ ਅੱਜ bjp ਦੇ ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਵੱਲੋਂ ਅੱਜ ਪਿੰਡ ਬੀਹਲੇਵਾਲਾ ਦੇ ਵਿੱਚ ਕੁਝ ਲੋਕਾਂ ਨੂੰ bjp ਪਾਰਟੀ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਸੀ। ਇਸ ਦੇ ਉਲਟ ਹੀ ਕਿਰਤੀ ਕਿਸਾਨ ਯੂਨੀਅਨ ਨੂੰ ਆਉਣ ਦਾ ਪਤਾ ਲੱਗਣ ਤੇ ਪਿੰਡ ਦੇ ਵਿੱਚ bjp ਦਾ ਵਿਰੋਧ ਕੀਤਾ ਗਿਆ। ਉਹਨਾਂ ਵੱਲੋਂ ਪਹਿਲਾਂ ਹੀ ਐਲਾਨ ਕਰ ਦਿੱਤਾ ਗਿਆ ਸੀ ਕਿ bjp ਨੂੰ ਕੋਈ ਸਵਾਲ ਜਵਾਬ ਆ ਜਿਹੜੇ ਨਹੀਂ ਪੁੱਛੇ ਜਾਣਗੇ ਤੇ bjp ਦੇ ਆਗੂਆਂ ਨੂੰ ਪਿੰਡ ਵਿੱਚ ਸ਼ਾਮਲ ਨਹੀਂ ਹੋਣ ਦਿੱਤਾ ਜਾਵੇਗਾ। ਹੋਇਆ ਅੱਜ ਉਸੇ ਤਰ੍ਹਾਂ ਹੀ। ਲੰਮੇ ਵਿਰੋਧ ਤੋਂ ਬਾਅਦ ਅੱਜ bjp ਦੇ ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਨੂੰ ਪਿੰਡ ਤੋਂ ਵਾਪਸ ਮੁੜਨਾ ਪਿਆ। ਇਸ ਸੰਬੰਧੀ ਗੱਲਬਾਤ ਕਰਦੇ ਹਾਂ ਯੂਨੀਅਨ ਦੇ ਆਗੂ ਤੇ ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਨੇ ਕੀ ਕਿਹਾ।
ਮੋੜੋ ਮੋੜੋ ਮੋੜੋ।
ਨਹੀਂ, ਤੁਸੀਂ
ਉੱਥੇ ਤੇਰੇ ਤਿੰਨ ਕੰਧਾਂ ਕੱਢ ਗਏ ਯਾਰ। ਪਤਾ ਨਹੀਂ ਮੁੰਡੇ ਮਾਰਤੇ ਸਾਡੇ, ਮੁੰਡੇ ਮਾਰਤੇ, ਤੁਹਾਨੂੰ ਪਤਾ ਨਹੀਂ। ਗੱਲਬਾਤ ਕਰੋ, ਸਾਡੇ ਨੌਜਵਾਨ ਮਾਰਤੇ, ਤੁਹਾਨੂੰ ਪਤਾ ਹੀ ਨਹੀਂਗਾ।
ਇੱਕ ਮਿੰਟ ਵੀਰ ਜੀ, ਮੇਰੀ ਬੇਨਤੀ ਸੁਣੋ। ਮੇਰੇ ਪਿੰਡ ਦੇ ਆ, ਸਾਡੀ ਭੂਆ, ਮੇਰਾ ਪਿੰਡ
ਕਿੱਧਰ ਗਿਆ ਤੂੰ? ਤੂੰ ਮਾਮੇ ਦਾ ਪੁੱਤ ਕਿੱਧਰ ਗਿਆ? ਬਾਈ ਨਹੀਂ ਨਹੀਂ ਬਾਈ, ਮੈਂ ਮੈਨੂੰ ਦੱਸੋ ਉਹ ਕਿਹਨੇ ਗਿਆ? ਕਚਹਿਰੀ ਦਾ ਗਿਆ, ਕਚਹਿਰੀ ਉਹਦਾ ਜ਼ਬਾਨ ਚ
ਮੈਨੂੰ ਛੱਡ ਕੇ
ਮੇਰੀ ਭੂਆ ਦਾ ਪੁੱਤ ਕਚਹਿਰੀ ਤੇ ਤੂੰ ਆਇਆ ਨਾ? ਨਹੀਂ, ਕਚਹਿਰੀ ਤੇ ਤੂੰ ਆਇਆ ਨਾ? ਅਸੀਂ ਸ਼ਰਾਬ ਲਿਆ ਕਚਹਿਰੀ ਚ ਸਾਰਾ ਕੁਝ
ਆਮ ਪਾਰਟੀ ਨੂੰ ਵੋਟਾਂ ਜਿਹੜਾ ਬਾਈ ਨੇ ਆਮ ਪਾਰਟੀ ਨੂੰ ਵੋਟਾਂ ਪਾਈਆਂ, ਉਹ ਕਿੱਧਰ ਗਏ ਸੀ?
ਤੂੰ ਆ ਗਿਆ।
ਹਾਂ, ਉਹ
ਬੀਜੇਪੀ ਵਾਪਸ ਜਾਓ,
ਬੀਜੇਪੀ ਵਾਪਸ ਜਾਓ।
ਫਿਰ ਤੁਸੀਂ ਵਾਪਸ ਜਾਓ ਜੀ।
ਇਹਨਾਂ
ਸਾਰਿਆਂ ਨੂੰ ਵਾਪਸ ਜਾਓ।
ਬਾਈ, ਅਸੀਂ ਜਾਣ ਨਹੀਂ ਦੇਣਾ ਯਾਰ ਗਾਂ। ਬਾਈ, ਬਾਈ,
ਸਾਡੇ ਕਿਸਾਨਾਂ ਦੇ ਟਰੈਕਟਰ ਤੋੜੇ,
ਉੱਥੇ ਨਾ ਬੋਲਿਆ ਤੁਸੀਂ।
ਤੁਹਾਡੇ ਕੋਲੇ ਬਹਿਣਾ ਮੈਂ ਕਿਹੜਾ, ਤੁਹਾਡੇ ਕੋਲੇ ਹੀ ਬਹਿਣਾ, ਮੈਂ ਕਿਹੜਾ?
ਬਾਈ ਪਛਾਣ ਯਾਰ। ਯਾਰ ਬਾਈ ਮੈਨੂੰ ਗਾਂ ਲੰਘ ਜਾਣ ਦੇ, ਤੂੰ ਵਿਚਾਲੇ ਨਾ ਹੱਥ ਲਾਈ ਰੱਖ, ਪਛਾਣ ਦਾ ਬੜਾ ਗੱਲ ਕਰਨੀ ਆ। ਤੂੰ ਆਪ ਲਾਈ ਬੈਠਾ ਯਾਰ, ਅਸੀਂ ਗੱਲ ਕਰਨੀ ਯਾਰ, ਅਸੀਂ
ਕੋਈ ਨਹੀਂ ਕਰ ਲੈਂਦੇ ਭਾਈ ਯਾਰ, ਕੋਈ ਨਹੀਂ ਕਰ ਲੈਂਦੇ, ਕੋਈ ਨਹੀਂ।
ਉਹ ਠੰਡਾ ਨਹੀਂ, ਉਹ ਨਾ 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 ਨਾ, ਤੁਹਾਡੇ ਮੋਦੀ ਨੇ ਡੰਡਾ ਬਣਾ ਕੇ ਤੁਰੀਆਂ ਸਾਡੇ, ਡੰਡਾ ਬਣਾ ਕੇ ਤੁਰੀਆਂ ਗਾ ਤੁਹਾਡਾ।
ਇੱਕ ਮਿੰਟ ਭਾਈ, ਕੋਈ ਗੱਲ
ਗੌਰਵ ਜੀ, ਤਾਂ ਮਾਮਾ ਤੋੜ ਤੋੜ ਕੇ ਸਾਡੀਆਂ ਤੇ ਦੁਨੀਆ।
ਤੁਸੀਂ ਜੇ ਸਾਨੂੰ
ਹਾਂ, ਸਾਨੂੰ ਪੁੱਛ। ਗੌਰਵ ਕੱਕੜ ਵਾਪਸ ਜਾ, ਗੌਰਵ ਕੱਕੜ ਵਾਪਸ ਜਾ, ਗੌਰਵ ਕੱਕੜ ਮੁਰਦਾਬਾਦ, ਮੁਰਦਾਬਾਦ, bjp ਮੁਰਦਾਬਾਦ, ਗੌਰਵ ਕੱਕੜ ਵਾਪਸ ਜਾ, ਗੌਰਵ ਕੱਕੜ ਵਾਪਸ ਜਾ, bjp ਮੁਰਦਾਬਾਦ, ਮੁਰਦਾਬਾਦ, bjp ਮੁਰਦਾਬਾਦ, ਗੌਰਵ ਕੱਕੜ ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ,
ਜਾਓ ਜੀ,
ਬਹੁਤ ਹੋ ਗਈ ਜੀ।
ਅਸੀਂ ਪਿਆਰ ਨਾਲ ਕਹਿ ਰਹੇ ਜੀ ਤੁਹਾਨੂੰ, ਤੁਸੀਂ ਜਾਓ।
ਵੋਟਾਂ ਪੈ ਗਈਆਂ ਤੁਹਾਨੂੰ,
ਜਾਓ ਜੀ, ਇਹਨੂੰ ਲੈ ਜਾਓ ਜੀ ਇਹਨਾਂ ਨੂੰ।
ਹੋ ਸਕਦਾ ਰਾਤ ਨੂੰ ਕਾਂਗਰਸ ਦਾ ਵੜਨ,
ਹਾਂ, ਕਿਤੇ ਦੂਰ ਨਹੀਂ।
ਹੋ ਸਕਦਾ ਰਾਤ ਨੂੰ ਕਾਂਗਰਸ ਦਾ ਵੜਨ।
ਪਤਾ ਕੋਈ ਨਹੀਂ ਕੱਲ ਨੂੰ ਕਿਹੜੀ ਪਾਰਟੀ ਚਲੇ ਜਾਣ।
ਉਹ ਕੱਲ ਹੱਥ ਨੇ ਝਾੜੂ ਦੇ ਪੋਸਟ ਲਾਇਆ ਉਹਨਾਂ ਨੇ, ਜਿਹਦੀ ਤੁਸੀਂ ਬਾਹਰ ਬਣਦੇ ਆ।
ਪਹਿਲਾਂ ਝਾੜੂ ਚ ਸੀਗਾ ਉਹ। ਭੇਜ ਦਿਓ ਇਹਨਾਂ ਨੇ ਸਾਡੇ ਸਵਾਲਾਂ ਦਾ ਜਵਾਬ ਨਹੀਂ
ਝਾੜੂ ਸੀ, ਕੱਲ ਹੱਥ ਨੇ ਪੋਸਟ ਲਾਏ ਆ।
ਗੌਰਵ ਜੀ, ਜੇ ਤੁਸੀਂ ਵਾਕਈ ਪਿੰਡਾਂ 'ਚ ਸ਼ਾਂਤੀ ਰੱਖਣੀ ਚਾਹੁੰਦੇ ਤੇ ਤੁਸੀਂ ਵਾਪਸ ਜਾਓ,
ਨਾ ਵੜੋ ਤੁਸੀਂ ਇੱਥੋਂ ਦੇ, ਤੁਸੀਂ ਵਸਨੀਕ ਇੱਥੋਂ ਦੇ, ਅਸੀਂ ਅਸੀਂ ਭਾਈਚਾਰੇ ਨੂੰ ਅੱਗ ਕਿਸੇ ਲਾਲਚ ਪਿੱਛੇ ਭਾਈਚਾਰੇ ਨੂੰ ਅੱਗ ਨਾ ਲਾਓ ਸਾਡੇ ਨੂੰ।
ਕਿਉਂਕਿ bjp ਦਾ ਲੋਕਾਂ ਨੂੰ ਪਹਿਲਾਂ ਵੀ ਪਤਾ ਕਿ ਇਹ ਭਾਈਚਾਰਿਆਂ 'ਚ ਪਾੜਕ ਪਾਉਂਦੀ ਆ, ਧਰਮਾਂ ਦੇ ਨਾਂ ਤੇ, ਜਾਤਾਂ ਦੇ ਨਾਂ ਤੇ ਦੰਗੇ ਕਰਾਉਂਦੀ ਆ।
ਸਾਡਾ ਪੰਜਾਬ ਇੱਕ ਆ, ਅੱਜ ਵੀ ਇੱਕ ਆ, ਅੱਜ ਵੀ ਅਸੀਂ ਇੱਕ ਥਾਲੀ 'ਚ ਖਾਂਦੇ ਆ, ਕੱਲ ਨੂੰ ਵੀ ਅਸੀਂ ਇੱਕ ਥਾਲੀ 'ਚ ਖਾਣਾ ਸਾਰੇ ਭਾਈਚਾਰੇ ਨੇ।
ਜੇ ਤੁਸੀਂ ਭਾਈਚਾਰ ਕਾਇਮ ਰੱਖਣੀ ਚਾਹੁੰਦੇ ਤੇ ਜਾਓ।
ਪਰ ਸਾਨੂੰ ਸਾਡੇ ਪਿੰਡਾਂ 'ਚ ਆ ਕੇ, ਸਾਡੇ ਸਮਾਜ 'ਚ ਆ ਕੇ ਗੰਦੀ ਰਾਜਨੀਤੀ ਖੇਡਣ ਦੀ ਕੋਸ਼ਿਸ਼ ਨਾ ਕਰੋ।
ਵੇਖੋ ਜੀ, ਮੋਦੀ ਤੇ ਇੱਥੇ ਆਉਣਾ ਨਹੀਂ ਤੇ ਰਹਿਣਾ ਆਪਾਂ ਇੱਥੇ।
ਇਸ ਕਰਕੇ ਤੁਹਾਨੂੰ ਅਸੀਂ ਕਹਿ ਰਹੇ ਵੀ ਜਾਓ ਤੁਸੀਂ।
ਤੁਹਾਨੂੰ ਮੈਂ ਦੱਸਤਾ ਹੀ ਗੱਲ, ਮੋਦੀ ਨੇ ਨਹੀਂ ਆਉਣਾ ਇੱਥੇ, ਨਾ ਮੋਦੀ ਕਿਸੇ ਤੋਂ ਕੁਛ ਖਾਵੇ।
ਕੱਲ ਨੂੰ ਕੀ ਪਤਾ ਹੀ ਤੁਹਾਡਾ ਤੁਸੀਂ ਹੋਰ ਪਾਰਟੀ 'ਚ ਹੋ।
ਹਾਂ, ਆਪਣਾ ਭਾਈਚਾਰਾ, ਤੁਸੀਂ ਚਲੇ ਜਾਓ
ਇਲੈਕਸ਼ਨ ਤੋਂ ਬਾਅਦ ਚ ਮਿਲ ਲਾਂਗੇ, ਇਲੈਕਸ਼ਨ ਤੋਂ ਬਾਅਦ ਚ ਕਿਤੇ ਸਮਾਜ ਚ ਮਿਲ ਲਾਂਗੇ, ਉਦੋਂ ਜਵਾਬ ਦੇ ਦਿਓ।
ਬਸ।
ਹੁਣ ਤੁਹਾਨੂੰ ਕਿਸੇ ਨੂੰ ਨਹੀਂ ਆਉਂਦਾ। ਤੁਹਾਡਾ ਹੰਸਰਾਜ ਸਾਡੇ ਸਵਾਲਾਂ ਤੋਂ ਭੱਜਿਆ, ਇੱਕ ਸਵਾਲ ਦਾ ਜਵਾਬ ਨਹੀਂ ਆਉਂਦਾ ਉਹਨੂੰ।
ਉਹ ਸਵਾਲ ਤਾਂ ਮੋਦੀ ਨੂੰ ਨਹੀਂ ਜਵਾਬ ਆਉਣਾਗਾ ਇਹਨਾਂ ਦਾ ਇਹਨੂੰ।
ਉਹ ਤਾਂ ਕੱਲੇ ਜੁੰਡੇ ਘਗਾਈ ਜਾਂਦਾ ਖੜਾ ਉੱਥੇ, ਉਹਨੂੰ ਕੋਈ ਨਹੀਂ ਉਹਦਾ ਜਵਾਬ ਦੂ।
ਹਾਂ,
ਵੱਡੀਆਂ ਕਾਰਪੋਰੇਟ ਘਰਾਣਿਆਂ ਡਬਲਯੂ ਟੀ ਓ ਵਾਲਿਆਂ ਦੀ ਦਲਾਲ ਸਰਕਾਰ ਹੈ ਇਹ। ਅਠਾਰਾਂ ਹਜ਼ਾਰ ਕਰੋੜ ਰੁਪਇਆ ਦਸ ਸਾਲਾਂ ਦੇ ਵਿੱਚ ਮਾਫ ਕੀਤਾ ਕੇਂਦਰ ਸਰਕਾਰ ਨੇ ਕਾਰਪੋਰੇਟ ਘਰਾਣਿਆਂ ਦਾ, ਤੇ ਸਾਡਾ ਦਸ ਹਜ਼ਾਰ ਵੀ ਕਿਸੇ ਦਾ ਹੁੰਦਾ ਤਾਂ ਸਾਡਾ ਫਾਹਾ ਲੈਂਦਾ, ਸਾਡਾ ਫਾਹਾ ਲੈਂਦਾ।
ਪੰਜਾਬ ਦਾ ਪੰਜਾਬ ਦਾ ਪੰਜਾਹ ਕਿਲੋਮੀਟਰ ਏਰੀਆ ਬੀਐਸਐਫ ਨੂੰ ਦੇਤਾ, ਤੁਸੀਂ ਬੋਲੇ ਤੱਕ ਨਹੀਂ। ਜਿੱਥੇ ਹੁਣ ਉਹ ਤਾਰ ਤੋਂ ਪਾਰ ਚਿੱਟਾ
ਆ ਬਾਈ ਟਰੈਕਟਰ ਵੀ ਗਿਆ।
ਤੁਹਾਡਾ ਕਾਰਪੋਰੇਟ ਘਰਾਣਾ ਦਲਾਲ ਜੰਤਰ ਮੰਤਰ ਤੇ ਕਿਤੇ ਧਰਨਾ ਲਾਉਂਦਾ ਵੇਖਿਆ?
ਆਉਂਦਾ, ਪੰਜਾਹ ਕਿਲੋਮੀਟਰ ਸੌਖਾ ਹੋਊਗਾ।
bjp ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੀ ਕਾਤਲ ਮੁਰ ਭਾਰਤੀ ਜਨਤਾ ਪਾਰਟੀ ਮੁਰਦਾਬਾਦ।
ਭਾਜਪਾ ਸਰਕਾਰ ਦਾ ਦਲਾਲ ਕੱਕੜ ਮੁਰਦਾਬਾਦ। ਆ ਗੌਰਵ ਕੱਕੜ ਮੁਰਦਾਬਾਦ। bjp ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ। ਗੌਰਵ ਕੱਕੜ ਮੁਰਦਾਬਾਦ। ਗੌਰਵ ਕੱਕੜ ਮੁਰਦਾਬਾਦ।
ਗੌਰਵ ਕੱਕੜ ਵਾਪਸ ਜਾਓ।
ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਪਿੰਡ ਬੀਲੇ ਵਾਲੇ ਪਹੁੰਚੇ ਸੀਗੇ ਤੇ ਨਹੀਂ ਘਰ ਜਾਣ ਦਿੱਤਾ, ਵਿਰੋਧ ਹੋਇਆ ਤੁਹਾਡਾ ਇੱਥੇ ਜੀ।
ਕਿਸਾਨ ਸਾਡੇ ਭਰਾ, ਉਹਨਾਂ ਨੇ ਆਪਦੀਆਂ ਕੋਈ ਗੱਲਾਂ ਰੱਖੀਆਂ, ਉਹਨਾਂ ਦੀਆਂ ਗੱਲਾਂ ਮੈਂ ਸੁਣੀਆਂ, ਕੋਈ ਨਹੀਂ। ਬਾਕੀ ਇਹ ਜੋ ਇਹਨਾਂ ਦਾ ਹੱਕ ਆ ਵਿਰੋਧ ਕਰਨਾ, ਸਾਡਾ ਹੱਕ ਆ ਭਾਰਤੀ ਜਨਤਾ ਪਾਰਟੀ ਦਾ ਕੰਮ ਕਰਨਾ। ਅਸੀਂ ਆਪਦਾ ਕੰਮ ਕਰ ਰਹੇ ਹਾਂ, ਆਪਦਾ ਕੰਮ ਕਰ ਰਹੇ ਹਾਂ।
ਪੰਜਾਬ ਦੇ ਵਿੱਚ ਲਗਾਤਾਰ ਹੀ ਜਿਹੜਾ bjp ਦਾ ਲਗਾਤਾਰ ਵਿਰੋਧ ਰਹੇ, ਭਾਵੇਂ ਹੰਸਰਾਜ ਹੰਸ ਹੋਣ, ਭਾਵੇਂ ਤੁਸੀਂ ਆਏ ਹੋ।
ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਸਾਨੂੰ ਪ੍ਰੋਗਰਾਮ ਕਰਨ ਦੇਣ, ਸਾਨੂੰ ਪਿੰਡਾਂ 'ਚ ਜਾਣ ਦੇਣ, ਉੱਥੇ ਜਾਣ ਦੇਣ। ਇਹਦੇ ਬਾਰੇ ਚੰਡੀਗੜ੍ਹ ਅਸੀਂ ਹੰਸਰਾਜ ਜੀ ਨਾਲ ਗੱਲ ਕਰਕੇ ਗਵਰਨਰ ਸਾਹਿਬ ਨਾਲ ਗੱਲ ਕਰਾਂਗੇ, ਚੋਣ ਕਮਿਸ਼ਨਰ ਨਾਲ ਗੱਲ ਕਰਾਂਗੇ।
ਜੀ ਕੀ ਕਹਿਣਾ ਅੱਜ ਅ, ਜਿਹੜਾ bjp ਦੇ ਆ- ਆਗੂ ਨੇ ਆਉਣਾ ਸੀ, ਉਹਨੂੰ ਵਾਪਸ ਮੋੜਿਆ ਗਿਆ?
ਅੱਜ ਪਿੰਡ ਬੀਲਲ ਦੇ ਕਿਸੇ ਦੁਸ਼ਟ ਪਰਿਵਾਰ ਨੇ, ਜਿਹੜਾ ਕਿ ਸਮਾਜ ਲਈ ਵੀ ਖਤਰਨਾਕ ਹੈ, ਕਿਸਾਨਾਂ ਦੇ ਲਈ ਵੀ, ਮਜ਼ਦੂਰਾਂ ਦੇ ਲਈ ਵੀ ਤੇ ਛੋਟੇ ਦੁਕਾਨਦਾਰਾਂ ਦੇ ਲਈ ਵੀ ਖਤਰਨਾਕ ਸਰਕਾਰ ਜਿਹੜੀ bjp ਦੀ ਆ, ਉਹਦੇ ਕਿਸੇ ਆਗੂ ਨੂੰ ਅੱਜ ਗੌਰਵ ਕੱਕੜ ਨੂੰ ਉਹਨਾਂ ਨੇ ਸੱਦਣ ਦੀ ਕੋਸ਼ਿਸ਼ ਕੀਤੀ। ਅਤੇ ਪਿੰਡ ਬੀਲੇ ਵਾਲੇ ਦਾ ਮੈਂ ਸਭ ਤੋਂ ਪਹਿਲਾਂ ਸ਼ੁਰੂ ਦੇ ਵਿੱਚ ਬਹੁਤ ਬਹੁਤ ਧੰਨਵਾਦ ਕਰਦਾ, ਹਰ ਸ਼ਖਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਪਿੰਡ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਜਿਹੜਾ ਇੱਥੇ ਇਕੱਠ ਕੀਤਾ ਤੇ ਉਸ ਨੂੰ ਨੰਗੇ ਪੈਰੀ ਦੂਜਾ ਗੌਰਵ ਕੱਕੜ ਨੂੰ ਮੋੜਿਆ। ਤੇ bjp ਦੀਆਂ ਜਿਹੜੀਆਂ ਨੀਤੀਆਂ ਦਾ ਵਿਰੋਧ ਅਸੀਂ ਹਮੇਸ਼ਾ ਲਗਾਤਾਰ ਕਰਦੇ ਰਹਾਂਗੇ, ਕਿਉਂਕਿ bjp ਨੇ ਸਾਡੇ ਦੂਜਾ ਸੰਘਰਸ਼ ਕਰਨ ਲਈ ਜਾਂਦੇ ਦਿੱਲੀ ਦੇ ਲਈ ਲੋਕਾਂ ਦੇ ਉੱਤੇ, ਭਰਾਵਾਂ ਦੇ ਉੱਤੇ ਦੂਜਾ ਗੋਲੇ ਚਲਾਏ, ਗੋਲੀਆਂ ਚਲਾਈਆਂ, ਸਾਡਾ ਸ਼ੁਭਕਰਨ ਸ਼ਹੀਦ ਕੀਤਾ। ਪਹਿਲਾਂ ਜਿਹੜਾ ਅਸੀਂ ਮੋਰਚਾ ਦੂਜਾ ਤਿੰਨ ਕਾਨੂੰਨ ਕਾਲੇ ਕਾਨੂੰਨਾਂ ਦੇ ਖਿਲਾਫ ਲਾਇਆ ਸੀ, ਉਸ ਦੇ ਵਿੱਚ ਸਾਡੀਆਂ ਸੱਤ ਸੌ ਸ਼ਹੀਦੀਆਂ ਹੋਈਆਂ। ਉਸ ਤੋਂ ਬਾਅਦ ਲਖੀਮਪੁਰ ਖੀਰੀ ਦੇ ਵਿੱਚ ਇਹਨਾਂ ਦੇ ਟਹਿਣੀ ਮਿਸ਼ਰੇ ਐਮਪੀ ਨੇ ਸਾਡੇ ਦੂਜਾ ਕਿਸਾਨਾਂ ਦੇ ਸੰਘਰਸ਼ ਕਰ ਰਹੇ ਕਿਸਾਨਾਂ ਦੇ ਉੱਤੇ ਗੱਡੀ ਚੜਾ ਕੇ ਉਹਨਾਂ ਦਾ ਕਤਲ ਕੀਤਾ। ਉਹਨਾਂ ਕਿਸਾਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ। ਫਿਰ ਵੀ ਉਸ ਦੇ ਬਾਵਜੂਦ ਦੂਜਾ bjp ਸਰਕਾਰ ਨੇ ਟਹਿਣੀ ਮਿਸ਼ਰੇ ਨੂੰ ਦੁਬਾਰਾ ਐਮਪੀ ਦੀ ਟਿਕਟ ਦਿੱਤੀ। ਕਿਸੇ ਵੀ ਸਵਾਲ ਦਾ, ਕਿਸਾਨਾਂ ਦੇ ਕਿਸੇ ਵੀ ਸਵਾਲ ਦਾ bjp ਦੇ ਲੋਕਾਂ ਕੋਲੇ ਜਵਾਬ ਹੈ ਨਹੀਂ, ਕਿਉਂਕਿ bjp ਜਿਹੜੀ ਹੈਗੀ ਆ ਉਹ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਆ, ਜਿਹੜਾ ਵੀ ਕੋਈ ਪ੍ਰੋਟੈਸਟ ਕਰਦਾ ਉਹਨੂੰ ਮਸਲ ਦੇਣਾ ਚਾਹੁੰਦੀ ਆ। bjp ਦੀ ਅੱਖ ਦੇ ਵਿੱਚ ਰੜਕਦਾ ਤਾਂ ਸਿਰਫ ਪੰਜਾਬ ਰੜਕਦਾ। ਪੰਜਾਬ ਆਪਦੇ ਹੱਕਾਂ ਦੇ ਲਈ, ਆਪਦੇ ਜ਼ਮੀਨ ਦੇ ਲਈ, ਆਪਦੇ ਜ਼ਮੀਰ ਦੇ ਲਈ ਹਮੇਸ਼ਾ ਪੰਜਾਬ ਦਾ ਝੰਡਾ ਬੁਲੰਦ ਰਹੇਗਾ। ਤੇ ਅੱਜ ਮੈਂ ਦਾਦ ਦੇਣਾ ਚਾਹੁੰਦਾ ਪਿੰਡ ਬੀਲੇ ਵਾਲਿਆਂ ਦੇ ਲੋਕਾਂ ਦੀ, ਜਿਨ੍ਹਾਂ ਨੇ ਭਾਰੀ ਇਕੱਠ ਕਰਕੇ ਅੱਜ ਗੌਰਵ ਕੱਕੜ ਨੂੰ ਨੰਗੇ ਪੈਰੀ ਮੋੜਿਆ। ਤੇ ਗੌਰਵ ਕੱਕੜ ਨੂੰ ਜਿਹੜਾ ਵੀ ਸਵਾਲ ਕੀਤਾ ਗਿਆ, ਗੌਰਵ ਕੱਕੜ ਇੱਕ ਵੀ ਸਵਾਲ ਦਾ ਜਵਾਬ ਨਹੀਂ ਦੇ, ਦੇ ਸਕਿਆ ਤੇ ਉਹ ਬੇਸ਼ਰਮ ਹੋ ਕੇ ਬੇਸ਼ਰਮੀ ਤਾਣ ਕੇ ਵਾਪਸ ਚਲਾ ਗਿਆ।